ਸੰਗਰੂਰ ਤੋਂ ਵੱਡੀ ਗਿਣਤੀ ਵਿੱਚ ਕਿਸਾਨ ਬੱਸਾਂ ਵਿੱਚ ਸਵਾਰ ਹੋ ਕੇ ਦਿੱਲੀ ਵਿਖੇ ਹੋਣ ਵਾਲੀ ਕਿਸਾਨ ਮਹਾਪੰਚਾਇਤ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਹਨ। ਕਿਸਾਨਾਂ ਦਾ ਕਹਿਣਾ ਹੈ ਕਿ ਵੱਡੀ ਗਿਣਤੀ ਵਿੱਚ ਕਿਸਾਨ ਆਗੂ ਕਿਸਾਨ ਮਹਾਪੰਚਾਇਤ ਵਿੱਚ ਜਾ ਰਹੇ ਹਨ, ਜਿੱਥੇ ਕਿ ਕਿਸਾਨਾਂ ਦੀ ਗੱਲ ਹੋਣੀ ਹੈ। ਉਹਨਾਂ ਕਿਹਾ ਕਿ ਉਹ ਆਪਣਾ ਰਾਸ਼ਨ ਬੱਸਾਂ ਵਿੱਚ ਨਾਲ ਲੈ ਕੇ ਜਾ ਰਹੇ ਹਨ। ਕਿਸਾਨਾਂ ਦਾ ਕਹਿਣਾ ਸੀ ਕਿ ਉਹ MSP ਦੀ ਮੰਗ ਅਤੇ ਹੋਰ ਕਿਸਾਨੀ ਮਸਲਿਆਂ ਦੀ ਮੰਗ ਨੂੰ ਲੈ ਕੇ ਦਿੱਲੀ ਦੇ ਜੰਤਰ ਮੰਤਰ ਵਿਖੇ ਇਕੱਠ ਕਰਨ ਜਾ ਰਹੇ ਹਨ, ਜਿਸ ਦੇ ਲਈ ਉਹ ਵੱਡੀ ਗਿਣਤੀ ਵਿੱਚ ਪਹਿਲੀ ਵਾਰ ਬੱਸਾਂ ਤੇ ਸਵਾਰ ਹੋ ਕੇ ਜਾ ਰਹੇ ਹਨ।
ਮੁਰਦਾਬਾਦ! ਸਾਡੀਆਂ ਮਾਵਾਂ ਭੈਣਾਂ ਦਾ ਇੱਕ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜ਼ਿੰਦਾਬਾਦ! ਮਜ਼ਦੂਰਾਂ ਦੇ ਕਰਜ਼ੇ ਖਤਮ ਕਰੋ। ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਦਿਓ। ਮੁਰਦਾਬਾਦ! ਕਿਸਾਨਾਂ ਦੀ ਕੱਲੇ ਕੱਲੇ ਮਾਰ ਨਾ ਖਾਓ ਤੇ ਝੂਠੇ ਪਰਚੇ ਕਰਨੇ ਬੰਦ ਕਰੋ। ਬੰਦ ਕਰੋ, ਬੰਦ ਕਰੋ। ਪੱਤਰਕਾਰਾਂ ਤੇ ਝੂਠੇ ਪਰਚੇ ਕਰਨੇ ਬੰਦ ਕਰੋ। ਬੰਦ ਕਰੋ। ਲੋਕ ਏਕਤਾ ਜਿੰਦਾਬਾਦ!
ਅਸੀਂ ਜੀ ਪਹਿਲਾਂ ਤਾਂ ਹੋਏ ਆਂ ਇਕੱਠੇ ਮਹਿਲਾ ਚੌਂਕ ਦੀ ਅਨਾਜ ਮੰਡੀ ਦੇ ਵਿੱਚ। ਉਸ ਤੋਂ ਬਾਅਦ ਜੀ ਸਾਡਾ ਸੰਗਰੂਰ ਜ਼ਿਲ੍ਹੇ ਦੀ ਸਾਰੀ ਸੰਗਤ ਜਾਊਗੀ ਜੀ ਮੂਨਕ ਤੋਂ ਇਕੱਠੀ ਹੋ ਕੇ। ਮੂਹਰੇ ਸਾਡੇ ਜ਼ਿਲ੍ਹੇ ਦੇ ਆਗੂਆਂ ਦੀਆਂ ਗੱਡੀਆਂ ਹੋਣਗੀਆਂ, ਉਸ ਤੋਂ ਬਾਅਦ ਚ ਸਾਡੀਆਂ ਬੱਸਾਂ ਹੋਣਗੀਆਂ ਜੀ। ਅਸੀਂ ਦਿੱਲੀ ਮਹਾਪੰਚਾਇਤ ਤੇ ਜਾ ਰਹੇ ਹਾਂ, ਰਾਮਲੀਲਾ ਗਰਾਊਂਡ ਦੇ ਵਿੱਚ। ਅਸੀਂ ਜੀ ਦੁਪਹਿਰ ਤੇ ਸ਼ਾਮ ਦਾ ਖਾਣਾ ਤਾਂ ਜੀ ਅਸੀਂ ਨਾਲ ਲੈ ਕੇ ਆਏ ਹਾਂ। ਸਾਰੀ ਸੰਗਤ ਨੂੰ ਅਸੀਂ ਘਰ ਘਰ ਜਾ ਕੇ ਕਿਹਾ ਹੈ ਵੀ ਆਪਾਂ ਖਾਣਾ ਨਾਲ ਲੈ ਕੇ ਜਾਣਾ ਹੈ ਤੇ ਸਵੇਰ ਦਾ ਅਸੀਂ ਰਾਸ਼ਨ ਪਾਣੀ ਨਾਲ ਲੈ ਕੇ ਗਏ ਹਾਂ, ਬੱਸਾਂ ਦੇ ਵਿੱਚ ਮਗਰ ਡੱਗੀਆਂ ਦੇ ਵਿੱਚ ਰੱਖ ਕੇ ਲੈ ਕੇ ਗਏ ਹਾਂ ਜੀ। ਉਹ ਅਸੀਂ ਸਵੇਰੇ ਬਣਾ ਕੇ ਪ੍ਰਸ਼ਾਦਾ ਪਾਣੀ ਛਕ ਕੇ ਫੇਰ ਅਸੀਂ ਆਪਣੇ ਗਰਾਊਂਡ ਦੇ ਵਿੱਚ ਜਾਵਾਂਗੇ। ਉਹ ਜੀ ਆਉਣ ਵਾਲਾ ਟਾਈਮ ਦੱਸੂਗਾ, ਜਿਵੇਂ ਸਾਡੇ ਆਗੂ ਕਹਿਣਗੇ। ਜੇ ਉਹਨਾਂ ਨੇ ਕਿਹਾ ਵੀ ਆਪਾਂ ਨੇ ਬਾਰਡਰ ਤੋੜਨੇ ਨੇ ਤਾਂ ਅਸੀਂ ਬਾਰਡਰ ਵੀ ਤੋੜ ਸਕਦੇ ਹਾਂ। ਜੇ ਉਹਨਾਂ ਨੇ ਕਿਹਾ ਵੀ ਆਪਾਂ ਇੱਥੇ ਬੈਠਾਂਗੇ ਤਾਂ ਇੱਥੇ ਵੀ। ਸਾਡੀ ਜਥੇਬੰਦੀ ਹੈ ਜਿਹੜੀ ਜਾਬਤੇ ਵਾਲੀ ਹੈ ਜੀ, ਜਿਵੇਂ ਸਾਨੂੰ ਕਹਿਣਗੇ ਅਸੀਂ ਉਸੇ ਤਰ੍ਹਾਂ ਕਰਾਂਗੇ। ਅਸੀਂ ਤਾਂ ਜੀ ਦੇਖਦੇ ਹਾਂ, ਵੈਸੇ ਤਾਂ ਧੰਨਵਾਦ ਕਰਨਾ ਚਾਹੁੰਦੇ ਹਾਂ ਸਾਡੀ ਉਗਰਾਹਾਂ ਜਥੇਬੰਦੀ ਦਾ, ਕਿ ਉਸ ਪਹਿਲਾਂ ਕਿਹਾ ਜਾਂਦਾ ਸੀ ਵੀ ਔਰਤ ਇੱਕ ਅਰਧਾਂਗਣੀ ਹੁੰਦੀ ਹੈ, ਪਰ ਕਦੇ ਕਿਸੇ ਨੇ ਮੰਨਿਆ ਨਹੀਂ ਸੀਗਾ, ਕਿਉਂਕਿ ਔਰਤ ਨੂੰ ਹਮੇਸ਼ਾ ਦੱਬ ਕੁਚਲ ਕੇ ਰੱਖਿਆ ਜਾਂਦਾ ਸੀ, ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ। ਪਰ ਸਾਡੀ ਜਥੇਬੰਦੀ, ਉਗਰਾਹਾਂ ਜਥੇਬੰਦੀ ਨੇ ਸਾਨੂੰ ਮਰਦਾਂ ਦੇ ਬਰਾਬਰ ਖੜਾ ਕੀਤਾ ਹੈ। ਅਸੀਂ ਧੰਨਵਾਦ ਕਰਨਾ ਚਾਹੁੰਦੇ ਹਾਂ। ਅੱਜ ਸਾਡੀ ਗਿਣਤੀ ਮਰਦਾਂ ਦੇ ਬਰਾਬਰ ਹੀ ਹੈ।
ਦਿੱਲੀ ਜਾ ਰਹੇ ਹਾਂ ਮਹਾਪੰਚਾਇਤ।
ਕਿਸ ਚੀਜ਼ ਨੂੰ ਲੈ ਕੇ?
ਆਪਦੀਆਂ ਮੰਗਾਂ ਮਨਾਉਣ ਵਾਸਤੇ, ਜਿਹੜੇ ਮੰਗਾਂ ਮੰਨੀਆਂ ਹੋਈਆਂ ਨੇ ਉਹ ਆਪਦੀਆਂ ਉਹਨਾਂ ਤੋਂ ਮਨਾਉਣ ਵਾਸਤੇ ਜਾ ਰਹੇ ਹਾਂ।
ਕਿਹੜੀਆਂ ਕਿਹੜੀਆਂ ਮੰਗਾਂ?
ਸਾਡੀਆਂ MSP ਦੀ ਮੰਗ ਹੋ ਗਈ, ਬਾਕੀ ਹੋਰ ਸਾਰੀਆਂ ਫਸਲਾਂ ਦੀ ਮੰਗ ਰਹੇ ਹਾਂ ਜੀ ਅਸੀਂ। ਹਾਂ, ਇਹ ਸਰਕਾਰਾਂ ਦੇ ਦੁਖੀ ਕਰੇ ਹੋਏ ਲੋਕ ਜੀ, ਘਰ ਘਰ ਦੇ ਵਿੱਚ ਨਸ਼ਾ, ਕਰਜ਼ੇ ਦੀ ਮਾਰ, ਸਾਰੇ ਦੁਖੀ ਨੇ ਜੀ ਆਪਦੇ ਸਾਰੇ ਘਰੋਂ। ਹਾਂ, ਦੁਖੀ ਹੋ ਕੇ ਆਪਦੇ ਘਰੋਂ ਸਭ ਉੱਠੇ ਹੋਏ ਨੇ ਜੀ, ਔਰਤਾਂ ਵੀ, ਮਰਦ ਵੀ, ਬੱਚੇ ਵੀ, ਨੌਜਵਾਨ ਵੀ, ਸਾਰੇ ਆਪਦੇ ਇਹ ਸਰਕਾਰਾਂ ਦੇ ਦੁਖੀ ਕੀਤੇ ਹੋਏ ਘਰਾਂ ਤੋਂ ਆਪਦੇ ਧਰਨਿਆਂ ਦੇ ਉੱਤੇ ਆਪਦੇ ਸਰਕਾਰ ਨੂੰ ਸੁਣਾਈ ਕਰਨ ਜਾ ਰਹੇ ਹਾਂ ਵੀ ਸਾਡਾ ਕੋਈ ਹੱਲ ਕਰੋ। ਤੁਸੀਂ ਇਕੱਲੇ ਪੂੰਜੀਪਤੀਆਂ ਵੱਲ ਨਾ ਦੇਖੋ, ਆਪਦੇ ਕਿਸਾਨਾਂ ਵੱਲ ਵੀ ਦੇਖੋ, ਮਜ਼ਦੂਰਾਂ ਵੱਲ ਵੀ ਦੇਖੋ। ਨੌਜਵਾਨ ਵੀ ਬੇਰੁਜ਼ਗਾਰ ਫਿਰਦੇ ਨੇ, ਉਹਨਾਂ ਨੂੰ ਵੀ ਕੋਈ ਬੇਰੁਜ਼ਗਾਰੀ ਭੱਤਾ ਵੀ ਨਹੀਂ ਮਿਲ ਰਿਹਾ ਕੁਛ ਵੀ। ਹਾਂ, ਬਹੁਤ ਸਰਕਾਰਾਂ ਤੇ ਦੁਖੀ ਕਰੇ ਹੋਏ ਨੇ ਜੀ ਸਾਰੇ।